ਹਾਂਜੀ, ਆਹ ਦੇਖੋ, ਸੂਆ ਬੰਦ ਹੈ, ਨਹਿਰ ਭਰੀ ਜਾਂਦੀ ਆ। ਦੇਖ ਲਓ ਕੋਲੇ ਆ, ਨਹਿਰ ਭਰੀ ਵਗਦੀ ਆ, ਸੂਆ ਬੰਦ ਆ, ਹੁਣ ਆ ਕੇ ਚਲਾਇਆ ਸੀ। ਮੋਟਰਾਂ ਛੱਡੀ ਬੈਠੇ ਆ, ਕਣਕਾਂ ਨੂੰ ਪਾਣੀ ਲਾਈ ਜਾਂਦੇ ਆ। ਅਸੀਂ ਆਪਣੀਆਂ ਨਸਲਾਂ ਦੇ, ਆਪਣੇ ਆਉਣ ਵਾਲੇ ਭਵਿੱਖ ਦੇ, ਪੰਜਾਬ ਦੇ ਧਰਤੀ ਦੇ ਪਾਣੀ ਦੇ ਵੈਰੀ ਅਸੀਂ ਆਪ ਲੋਕ। ਮੋਟਰਾਂ ਛੱਡੀਆਂ ਹੋਈਆਂ, ਕਣਕਾਂ ਨੂੰ ਪਾਣੀ ਲੱਗਦਾ, ਨਹਿਰ ਦਾ ਪਾਣੀ ਨਹੀਂ ਆਪਾਂ ਲਾਉਣਾ। ਦੋ ਹਜ਼ਾਰ ਉਨਤਾਲੀ ਤੱਕ ਡੈਡਲਾਈਨ ਹੈ ਪੰਜਾਬ ਕੋਲੇ ਕਿ ਸਾਡਾ ਪਾਣੀ ਧਰਤੀ ਹੇਠੋਂ ਮੁੱਕ ਜਾਣਾ। ਹਰ ਸਾਲ ਪੰਜ ਸੱਤ ਦਸ ਫੁੱਟ ਪਾਣੀ ਥੱਲੇ ਜਾ ਰਿਹਾ ਸਾਡਾ। ਉਹ ਰੱਬ ਦਾ ਵਾਸਤਾ ਪੰਜਾਬੀਓ, ਓਏ ਅਕਲ ਦੇ ਵੈਰੀਓ, ਓਏ ਆਪਣੀਆਂ ਨਸਲਾਂ ਦੇ ਦੁਸ਼ਮਣੋ, ਸਮਝੋ ਇਸ ਗੱਲ ਨੂੰ। ਕਿਉਂ ਨਹੀਂ ਲਾਉਂਦੇ ਬਾਈ? ਘਿਓ ਵਰਗਾ ਪਾਣੀ ਆ, ਐ ਲੱਗੂ ਫਸਲਾਂ ਨੂੰ ਜਿਵੇਂ ਕਿਸੇ ਮੌਲੇ ਬਲਦ ਨੂੰ ਗੁੜ ਘਿਓ ਦੇ ਦਈਏ ਤੇ ਬਲਦ ਖੜਾ ਹੋ ਜਾਂਦਾ, ਐ ਲੱਗਦਾ ਪਾਣੀ ਆਹ। ਇਹ ਬੰਦ ਕਰੀ ਬੈਠੇ ਐ। ਕਿੱਥੇ ਗਈ ਐ ਸਾਡੀ ਅਕਲ ਯਾਰ? ਕਿਉਂ ਅਸੀਂ ਆਪ ਹੀ ਦੁਸ਼ਮਣ ਬਣ ਗਏ, ਆਪ ਹੀ ਆਪਣੀਆਂ ਆਉਣ ਵਾਲੀਆਂ ਨਸਲਾਂ ਦੇ ਅੱਗੇ ਟੋਏ ਪੱਟੀ ਜਾਂਦੇ ਆ? ਪਹਿਲਾਂ ਵੀ ਮੈਂ ਬਹੁਤ ਵਾਰੀ ਇਹ ਗੱਲ ਤੇ ਬੋਲਿਆ, ਝੋਨੇ ਵੇਲੇ ਵੀ ਝੋਨੇ ਲਾਈ ਜਾਂਦੇ ਹੁੰਦੇ, ਪਾਣੀ ਦੀ ਲੋੜ ਹੁੰਦੀ, ਸੂਏ ਮੋਘੇ ਬੰਦ ਪਏ ਹੁੰਦੇ, ਮੋਟਰਾਂ ਚਲਾਈ ਜਾਂਦੇ ਹੁੰਦੇ। ਸੋ ਰੱਬ ਦਾ ਵਾਸਤਾ, ਇਸ ਗੱਲ ਨੂੰ ਸਮਝੋ ਮਾੜਾ ਜਿਹਾ, ਅਕਲ ਨੂੰ ਹੱਥ ਮਾਰੋ। ਨਾ ਆਪਾਂ ਵੈਰੀ ਬਣ ਗਏ, ਨਾ ਆਪਣੀ ਜੜ ਪੱਟ ਗਏ, ਅੱਖਾਂ 'ਚ ਘਸੁੰਨ ਦੇ ਰੋਵੋਗੇ, ਧਰਤੀ ਨੇ ਬੰਜਰ ਹੋ ਜਾਣਾ। ਸਾਂਭ ਲਓ, ਸਾਂਭਿਆ ਜਾਂਦਾ ਇਸ ਪਾਣੀ ਨੂੰ ਤਾਂ।